ਦਿੱਲੀ ਕੂਚ ਕਰ ਰਹੇ ਨੇ। ਮਹਿਲਾਂ ਚੌਂਕ ਤੋਂ ਜੀ ਅਰਦਾਸ ਕੀਤੀ ਜਾ ਰਹੀ ਹੈ। ਦਿੱਲੀ ਕੂਚ ਹੈ ਜਿਹੜਾ ਕੀਤਾ ਜਾ ਰਿਹਾ ਹੈ। ਦੇਖ ਸਕਦੇ ਹੋ ਤੁਸੀਂ, ਕਿਸਾਨ ਜਥੇਬੰਦੀਆਂ ਦੇ ਆਗੂ ਹੈ ਜਿਹੜੇ ਉਹ ਮਹਿਲਾਂ ਚੌਂਕ ਅਨਾਜ ਮੰਡੀ ਦੇ ਵਿੱਚ ਅਰਦਾਸ ਸ਼ੁਰੂ ਕੀਤੀ ਹੈ ਜੀ। ਦੇਖ ਸਕਦੇ ਹੋ ਤੁਸੀਂ, ਬਹੁਤ ਵੱਡੀ ਗਿਣਤੀ 'ਚ ਕਿਸਾਨ ਪਹੁੰਚ ਚੁੱਕੇ ਨੇ ਜੀ ਇੱਥੇ।
ਬੋਲਣਾ ਜੀ, ਸਤਿਨਾਮ ਸ੍ਰੀ ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਵਾਰ ਸ੍ਰੀ ਭਗਵਤੀ ਜੀ ਕੀ ਪਾਤਸ਼ਾਹੀ 10ਵੀਂ। ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰਉ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਸਭ ਥਾਈਂ ਹੋਏ ਸਹਾਇ। ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ ਸਭ ਥਾਈਂ ਹੋਣਾ ਜੀ ਸਹਾਇ, ਸਭ ਥਾਈਂ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹੀਆਂ ਦੀ ਜੋਤ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਕਾ ਪਾਠ ਦਰਸ਼ਨ ਦੀਦਾਰ ਕਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ।
ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ, ਜਪੀਆਂ, ਤਪੀਆਂ, ਜਿਨ੍ਹਾਂ ਗੁਰਮੁਖਾਂ ਪਿਆਰਿਆਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਖ ਕੇ ਅਣਡਿੱਠ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਧਰ ਕੇ ਖਾਲਸਾ ਜੀ ਸਾਹਿਬ ਬੋਲੋ ਜੀ।
ਵਾਹਿਗੁਰੂ।
ਵਾਹਿਗੁਰੂ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਗਤਿਆਂ ਦੀ ਗਤ, ਨਿਪੱਤਿਆਂ ਦੀ ਪਤ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਿਤਾ ਵਾਹਿਗੁਰੂ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀਓ। ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਕਰਦੇ ਹਾਂ ਸਤਿਗੁਰ ਸੱਚੇ ਪਾਤਸ਼ਾਹ ਜੀਓ, ਆਪ ਦੇ ਸਿੱਖ ਸੇਵਕ ਸਤਿਗੁਰ ਸੱਚੇ ਪਾਤਸ਼ਾਹ ਜੀਓ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਹੈ ਤੇ ਸਤਿਗੁਰ ਸੱਚੇ ਪਾਤਸ਼ਾਹ ਜੀਓ, ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜਿਹੜਾ ਇੱਕ ਸਾਂਝਾ ਪਲੇਟਫਾਰਮ ਦੇ ਉੱਤੇ ਸੰਘਰਸ਼ ਆਰੰਭਿਆ ਗਿਆ ਗਰੀਬ ਨਵਾਜ਼ ਸਤਿਗੁਰ ਸੱਚੇ ਪਾਤਸ਼ਾਹ ਜੀਓ, ਕਿਸਾਨਾਂ ਦੀ ਕਿਰਤ ਦਾ ਮੁੱਲ ਲੈਣ ਵਾਸਤੇ ਸਤਿਗੁਰ ਸੱਚੇ ਪਾਤਸ਼ਾਹ ਜੀਓ, ਹਾਕਮ ਦੇ ਨਾਲ ਗੱਲਬਾਤ ਕਰਨ ਵਾਸਤੇ ਤੁਰੇ ਹੋਏ ਹਨ ਗਰੀਬ ਨਵਾਜ਼ ਜੀਓ। ਇਸ ਵਕਤ ਜਿਹੜਾ ਅੱਜ ਦਾ ਪੜਾਅ, ਜਿਹੜਾ ਅੱਜ ਦਾ ਐਲਾਨ ਕੀਤਾ ਹੋਇਆ ਸੀ ਕਿ 13 ਫਰਵਰੀ ਨੂੰ ਜਿਹੜਾ ਵਾ ਦਿੱਲੀ ਨੂੰ ਕੂਚ ਕਰਾਂਗੇ। ਕੂਚ ਕਰਨ ਤੋਂ ਪਹਿਲਾਂ ਸਾਰੇ ਆਪ ਜੀ ਅੱਗੇ ਅਰਦਾਸ ਬੇਨਤੀ ਕਰਦੇ ਹਨ ਕਿ ਆਪ ਜੀ ਸਮੁੱਚੇ ਕਿਸਾਨਾਂ ਮਜ਼ਦੂਰਾਂ ਦੇ ਸਿਰ ਤੇ ਮਿਹਰ ਦਾ ਹੱਥ ਰੱਖਿਓ, ਰਸਤੇ 'ਚ ਹਰ ਪ੍ਰਕਾਰ ਸਹਾਇਤਾ ਕਰਿਓ। ਹਾਕਮ ਦੇ ਮਨ ਦੇ ਵਿੱਚ ਇਹ ਗੱਲ ਵਸਾ ਦਿਓ ਸਤਿਗੁਰ ਸੱਚੇ ਪਾਤਸ਼ਾਹ, ਉਹ ਇਹਨਾਂ ਦੀ ਜਿਹੜੀ ਬਣਦੀ ਮਿਹਨਤ ਵਾ ਇਹਨਾਂ ਨੂੰ ਦਵੇ, ਕਿਉਂਕਿ ਇਸੇ ਦੇਸ਼ ਦੇ ਵਸਿੰਦੇ ਨੇ, ਇਸ ਦੇਸ਼ ਦੇ ਹਾਕਮ ਨੇ ਗਰੀਬ ਨਵਾਜ਼ ਸਤਿਗੁਰੂ। ਆਪਣੇ ਚਾਲੇ ਪਾਉਣ ਤੋਂ ਪਹਿਲਾਂ ਆਪ ਜੀ ਅੱਗੇ ਅਰਦਾਸ ਬੇਨਤੀ ਕਰਦੇ ਕਿ ਆਪ ਹਰ ਤਰ੍ਹਾਂ ਇਹਨਾਂ ਦੀ ਸਹਾਇਤਾ ਕਰਨੀ, ਇਹਨਾਂ ਨੂੰ ਉਹ ਤਾਕਤ ਬਖਸ਼ਣੀ ਜਿਹਦੇ ਨਾਲ ਇਹ ਆਪਣਾ ਮੋਰਚਾ ਕਾਮਯਾਬ ਕਰਕੇ ਮੁੜਨ। ਭੁੱਲ ਚੁੱਕ ਦੀ ਖਿਮਾ। ਨਾਨਕ ਨਾਮ ਚੜ੍ਹਦੀ ਕਲਾ।
ਬੋਲੇ ਸੋ ਨਿਹਾਲ।
ਸਰਕਾਰ ਛੱਡ ਲੇ, ਅੱਥਰੂ ਗੈਸ ਨੇ ਛੱਡਣੇ ਆ, ਘਬਰਾਉਣਾ ਨਹੀਂ। ਟਿਕਾ ਦੇ ਨਾਲ ਮੂਹਰੇ ਅਸੀਂ ਹੋਵਾਂਗੇ। ਐ ਕਿਸੇ ਨੇ ਪਾਸੇ ਇੱਧਰ ਦੀ ਲੰਘ ਜਾਓ, ਕੋਈ ਇੱਧਰ ਦੀ ਲੰਘ ਜਾਓ, ਤੋੜਾ ਤੋੜ ਤਾਂ ਮੂਹਰੇ 100 ਰੋਕਾਂ ਆ ਸਕਦੀਆਂ ਨੇ। ਸਾਨੂੰ ਰੋਕਾਂ ਤੋੜਦੇ 5-7 ਦਿਨ ਲੱਗ ਸਕਦੇ ਨੇ, ਤੋੜਦੇ ਚੱਲਾਂਗੇ।
ਮੈਂ ਕਾਕਾ ਸਿੰਘ ਕੋਲਡਾ, ਸੂਬਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਅੱਜ ਅਸੀਂ ਜਿਹੜੇ, ਮੈਂ ਇਕੱਲਾ ਨਹੀਂ ਜਥੇਬੰਦੀ ਦੇ ਵਿੱਚ, ਸਾਡਾ ਜਿਹੜਾ ਦੋਨੇ ਫੋਰਮਾਂ ਦੇ ਪ੍ਰੋਗਰਾਮ ਦਿੱਤੇ ਆ, ਉਹਨਾਂ ਦੇ ਮੇਰੇ ਨਾਲ ਆਗੂ ਹਰਿਆਣੇ ਤੋਂ ਵੀ ਖੜੇ ਨੇ। ਸਾਰੇ ਦੋਨੇ ਫੋਰਮਾਂ ਦੇ ਜਿਹੜੇ ਆਗੂ ਆ ਸਾਡੇ, ਕੁਛ ਆ ਰਹੇ ਨੇ ਹਜੇ ਪਿੱਛੇ ਪਿੰਡਾਂ ਦੇ ਵਿੱਚੋਂ ਟਰਾਲੀਆਂ ਤੁਰੀਆਂ ਹੋਈਆਂ ਨੇ। ਕੁਛ ਜਿਹੜੇ ਇੱਧਰ ਆਪਣੇ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਡੱਬਵਾਲੀ ਬਾਰਡਰ ਤੇ, ਉਹ ਤਿੰਨਾਂ ਦੇ ਵਿੱਚੋਂ ਜਿਹੜੀ ਹੁਣ ਅਸੀਂ ਇੱਥੇ ਮਹਿਲਾ ਚੌਂਕ ਦੇ ਦਾਣਾ ਮੰਡੀ ਦੇ ਵਿੱਚ ਖੜੇ ਸੀਗੇ, ਅਰਦਾਸ ਹੋ ਚੁੱਕੀ ਹੈ। ਅਰਦਾਸ ਵੈਰੀ ਕਰਕੇ ਅਸੀਂ ਹੁਣ ਜਿਹੜਾ ਇੱਥੋਂ ਚਾਲੇ ਪਾਉਣ ਲੱਗੇ ਹਾਂ, ਜਿਹੜਾ ਸੱਦਾ ਦਿੱਤਾ ਸੀ ਦੋਨੇ ਫੋਰਮਾਂ ਵੱਲੋਂ ਕਿ 13 ਫਰਵਰੀ ਨੂੰ ਦਿੱਲੀ ਨੂੰ ਕੂਚ ਕਰਾਂਗੇ। ਇਹ ਸਾਡਾ ਘਰ ਬਣ ਚੁੱਕਿਆ ਸੀ। ਅਸੀਂ ਆਪਦੇ ਘਰ ਦੇ ਵਿੱਚੋਂ ਹੁਣ ਦਿੱਲੀ ਨੂੰ ਕੂਚ ਕਰਨ ਦਾ ਜਿਹੜਾ ਸਾਡਾ ਫੈਸਲਾ, ਉਧਰ ਨੂੰ ਤੁਰਦੇ ਹਾਂ।
ਇੱਥੇ ਕਿੰਨੇ ਜ਼ਿਲ੍ਹਿਆਂ ਦੇ ਜਿਹੜੇ ਕਿ ਲੋਕ ਆਏ ਆ ਜੀ? ਵੈਸੇ ਤਾਂ ਵੱਖ-ਵੱਖ ਜ਼ਿਲ੍ਹਿਆਂ ਤੋਂ ਜਾ ਰਹੇ ਆਗੇ ਹੋਰਾਂ ਦੇ ਰੂਟਾਂ ਦੇ ਉੱਤੇ, ਜੇਕਰ ਇੱਥੇ ਗੱਲ ਕਰੀਏ ਜੀ ਆਪਾਂ
ਦੇਖੋ ਜੀ, ਮੈਂ ਖਾਸ ਕਰਕੇ ਆਪਦੇ ਇੱਧਰ ਜਥੇਬੰਦੀ ਦੀ ਗੱਲ ਕਰਦਾ, ਸਾਡੇ ਦੋਨੇ ਫੋਰਮਾਂ ਦੇ ਕਿਸੇ ਵੀ ਬਾਰਡਰ ਤੇ ਵਗ ਜਾਣ, ਕੋਈ ਰੌਲਾ ਨਹੀਂ, ਜਿਹਨੂੰ ਕਿਤੇ ਨੇੜੇ ਪੈਂਦਾ ਹੈ। ਅਸੀਂ ਇੱਥੇ ਜ਼ਿਆਦੇ ਜਿਹੜੇ 7-8 ਜ਼ਿਲ੍ਹੇ ਇੱਧਰ ਆ, 7-8 ਜ਼ਿਲ੍ਹੇ ਸਾਡੇ ਖਨੌਰੀ ਤੇ, ਕੋਈ ਡੱਬਵਾਲੀ ਹੈ, ਅੱਡੋ ਅੱਡੀ ਜਿਹੜਾ ਵੀ ਰਸਤਾ ਸੂਟ ਪੈਂਦਾ ਹੈ, ਉਹ ਦੋਨੇ ਫੋਰਮਾਂ ਦਾ, ਉਹ ਸਾਡੇ ਕੋਈ ਰੌਲਾ ਨਹੀਂਗਾ। ਦੋਨੇ ਫੋਰਮਾਂ ਦੇ ਇੱਧਰ ਵੀ ਬਹੁਤ
ਗਾਹਾਂ ਤੁਹਾਡਾ ਪ੍ਰੋਗਰਾਮ ਕੀ ਰਹਿਣ ਵਾਲਾ ਜੇ ਬਾਰਡਰ ਤੇ ਰੋਕਿਆ ਜਾਂਦਾ ਜੀ ਤੁਹਾਨੂੰ?
ਸਾਡਾ ਤਾਂ ਦਿੱਲੀ ਜਾਣ ਦਾ ਪ੍ਰੋਗਰਾਮ ਹੈ। ਸਰਕਾਰ ਕਿੱਥੇ ਰੋਕਦੀ ਹੈ, ਕੀ ਕਰਦੀ ਹੈ, ਇਹ ਸਰਕਾਰ ਦੀ ਗੱਲ ਹੈ। ਸਾਨੂੰ ਤਾਂ ਇਹ ਹੈਗਾ ਵੀ ਸ਼ਾਂਤਮਈ ਰਹਿੰਦੇ ਆ, ਸਾਡੀ ਜਿਹੜੀ ਮੰਗਾਂ ਨੇ ਸਰਕਾਰ ਮੰਨ ਲੇ, ਸਾਨੂੰ ਜਾਣਾ ਹੀ ਨਾ ਪਵੇ।
ਕਾਕਾ ਸਿੰਘ ਜੀ, ਜਿਵੇਂ ਹਰਿਆਣਾ ਦੇ ਵਿੱਚ।